DAV century college Jalalabad. کل ਸਾਡਾ ਪੇਪਰ ਏ ਇੱਥੇ। ਅੱਜ ਫਿਰ ਕੀ ਕਰਨ ਆਏ ਆ?
ਅੱਜ ਵੇਖਣਾ ਐ।
ਵੇਖਣਾ ਆ?
ਹਾਂ, ਪੇਪਰ ਪੱਕਾ ਹੈਗਾ ਕਿ ਨਹੀਂ ਹੈਗਾ।
ਕਨਫਰਮ ਕਰਨਾ ਏ।
ਕਿ ਝੂਠ ਮਾਰਦੇ ਨੇ।
ਡੇਟ ਸ਼ੀਟ ਗਲਤ ਵੀ ਹੋ ਸਕਦੀ ਏ ਨਾ। ਸ਼ਾਬਾਸ਼, ਸ਼ਾਬਾਸ਼ ਅਮਨੀ।
ਯੈਸ।
ਯੈਸ, ਸੁੱਕਾ ਗੋਲ ਗੱਪਾ। ਨਜ਼ਾਰਾ ਆ ਗਿਆ, ਨਜ਼ਾਰਾ। ਹੁਣ ਬੋਲ।
50 ਰੁਪਏ ਕਿਲੋ ਗੰਢੇ ਹੋਏ ਨੇ।
ਕਿੰਨੇ ਲੈਣੇ ਨੇ ਆਪਾਂ? 30 ਰੁਪਏ? ਆਲੂ 40। ਥੋੜ੍ਹੇ ਜਿਹੇ ਆਲੂ, ਥੋੜ੍ਹੇ ਜਿਹੇ ਗੰਢੇ। ਫਿਰ ਬਣਾਵਾਂਗੇ, ਕੀ ਬਣਾਵਾਂਗੇ?
ਕੀ ਚੱਲਣਾ ਕੰਮ?
ਕੀ ਬਣਾਵਾਂਗੇ ਜਾ ਕੇ? ਪਕੌੜੇ?
ਪਕੌੜੇ।
ਆਲੂ ਲਓ, ਗੋਭੀ ਲਓ, ਗਾਜਰਾਂ ਲਓ, 30 ਰੁਪਏ, 40 ਰੁਪਏ, 50 ਰੁਪਏ। ਇਹ 50 ਰੁਪਏ ਨੇ, ਸੌਰੀ।
ਡਿਜੀਟਲ ਇੰਡੀਆ।
ਹੋਰ ਕੀ ਲੈਣਾ ਆਪਾਂ? ਟਮਾਟਰ। ਮੰਗੂ ਵੀਰੇ, ਕੀ ਹਾਲ ਨੇ?
ਵਧੀਆ, ਵਧੀਆ।
ਇਹ ਸਾਡੇ ਪਿੰਡ ਦਾ ਦੁਕਾਨਦਾਰ, 50 ਰੁਪਏ ਕਿਲੋ। 50। ਗੋਭੀ, ਮਟਰ।
ਲੈਣਾ ਤਾਂ ਨਹੀਂ ਹਲੇ, ਪਤਾ ਹੀ ਕਰਦੇ ਨੇ, ਜਿਹੜੀ ਬਜਟ ਚ ਆਏਗੀ ਨਾ, ਉਹ ਹੀ ਲਵਾਂਗੇ।
ਕਿਹੜੀ ਸਬਜ਼ੀ ਬਜਟ ਚ, ਉਹ ਲੈਣੀ ਏ।
ਹਾਂ। 50 ਰੁਪਏ ਕਿਲੋ ਬਸ।
50 ਰੁਪਏ ਕਿਲੋ।
ਇੱਕ ਮਿੰਟ, ਅੱਗੇ ਜਾ।
ਮੇਥਰਾ 20 ਰੁਪਏ, 20 ਰੁਪਏ, 20 ਰੁਪਏ ਗੁੱਟੀ, ਲੈ ਜਾਓ, ਲੈ ਜਾਓ, ਚੱਕ ਲਓ, ਚੱਕ ਲਓ। 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ। ਅਸੀਂ ਲਿਆ ਮੂਲੀਆਂ ਤੇ ਮੇਥਰਾ। ਇੱਧਰ ਗੰਢੇ। ਹੁਣ ਦੱਸ, ਕੀ ਕਹਿਣਾ ਚਾਹਨਾ ਏਂ?
ਮੈਂ ਨਾ ਬਾਈ ਨੂੰ ਕਿਹਾ ਕਿ ਮੈਂ ਕਿਹਾ 45 ਦੇਣੇ ਨੇ, ਹੋਏ 50 ਸੀ।
ਉੱਚੀ ਬੋਲ।
ਤੇ ਉਹ ਕਹਿੰਦਾ ਨਹੀਂ, 50 ਦਿਓ। ਤੇ ਫਿਰ ਮੈਂ ਕਿਹਾ ਚੱਲ ਮੈਂ ਕਰ ਦੇਣਾ। ਮੈਂ ਕਿਹਾ ਸਕੈਨਰ ਕੱਢ ਦੁਬਾਰਾ, ਕਹਿੰਦਾ ਫਿਰ ਦੁਬਾਰਾ ਸਕੈਨਰ ਫੋੜਨਾ ਪੈਣਾ। ਕਹਿੰਦਾ ਲੈ ਜਾ ਯਾਰ ਤੂੰ। ਕਹਿੰਦਾ
ਜਾਣ ਕੇ ਸਟ੍ਰੈਟਜੀ, 5 ਰੁਪਏ ਬਚਾ ਲੈ, 5 ਰੁਪਏ ਦੀ ਪਾਰਟੀ ਕਰਾਂਗੇ, ਚੱਲ।
5 ਰੁਪਏ ਦੀ ਪਾਰਟੀ।
ਹੈ ਨਾ?
ਭੁਜੀਆ ਲੈਣਾ 5 ਰੁਪਏ।
ਭੁਜੀਆ ਲੈਣਾ ਪੰਜਾਂ ਦਾ। ਸਹੀ ਗੱਲ ਏ। ਚੱਲ ਚਲਾਵਾਂ ਕਿ ਤੂੰ ਚਲਾ। ਚੱਲ ਫਿਰ। ਚਲੋ, ਚਲੋ ਫਿਰ ਘਰੇ ਚਲੀਏ ਹੁਣ।
ਚਲੋ, ਆ ਜਾਓ ਦੋਸਤੋ।
ਇਹ ਜਲਾਲਾਬਾਦ ਦੀ ਝੋਨਾ ਮੰਡੀ ਕਿ ਦਾਣਾ ਮੰਡੀ? ਦਾਣਾ ਮੰਡੀ ਹੁੰਦੀ ਵੈਸੇ, ਝੋਨਾ ਵੀ ਆਂਦਾ, ਪਤਾ ਨਹੀਂ ਕਿਉਂ ਦਾਣਾ ਮੰਡੀ ਕੱਲਾ ਕਹਿੰਦੇ ਨੇ, ਬਦਨਾਮ ਕੀਤਾ ਵੈ।
ਅਨਾਜ ਮੰਡੀ ਏ।
ਅਨਾਜ ਮੰਡੀ, ਸੌਰੀ, ਹਾਂ। ਰੋਕ ਦੇ ਇੱਥੇ, ਰੋਕ ਦੇ, ਰੋਕ ਦੇ। ਲੈ ਪਕੜ। ਚੱਲ ਠੀਕ ਏ, ਮਿਲਦੇ ਆਂ। ਅਮਨ ਗਿਆ, ਉਹਨਾਂ ਦੀ ਜ਼ਮੀਨ ਦਾ ਜਿਹੜਾ ਰੌਲਾ ਏ, ਉੱਥੇ ਪੰਗਾ ਪੈ ਗਿਆ, ਪੰਗਾ ਨਹੀਂ ਪਿਆ, ਉਹਨੇ ਪਾਣੀ ਲਾਣਾ ਜ਼ਮੀਨ ਨੂੰ। ਤੇ ਮੈਂ ਇੱਥੇ ਵਲੌਗ ਅਪਲੋਡ ਕਰਕੇ ਘਰੇ ਜਾ ਕੇ ਪੜ੍ਹਦਾ। ਹੋ ਗਿਆ ਬਿੰਦੀ, ਹੁਣ ਅਗਾਂਹ ਹੋ ਜਾ, ਮੈਨੂੰ ਵਲੌਗ ਅਪਲੋਡ ਕਰਨ ਦੇ, ਹੌਟਸਪੌਟ ਛੱਡ ਦੇ। Thanks ਬ੍ਰੋ, ਸ਼ੁਕਰੀਆ, ਧੰਨਵਾਦ। ਮਿੰਦੀ ਕੁੱਤੀ ਚੀਜ਼।
ਮਿੰਦੀ ਕੁੱਤੀ ਚੀਜ਼ ਥੋੜ੍ਹੇ ਆਈ ਖਾਈਏ।
ਲੋ ਜੀ, 2:30 ਵੱਜ ਚੁੱਕੇ ਨੇ, 2:30 ਨਹੀਂ, ਸੌਰੀ, 3। ਤੇ ਆ ਪੰਜਾਬੀ ਲਿਟਰੇਚਰ ਕੰਟੀਨਿਊ ਏ। ਅਮਨ ਨੂੰ ਆ ਰਹੀ ਏ ਨੀਂਦ। ਇੱਧਰੋਂ ਐ ਨੂੰ ਜਾ ਰਿਹਾ ਏ, ਫਿਰ ਇੱਧਰੋਂ ਐ ਨੂੰ ਭੱਜਦਾ ਏ, ਫਿਰ ਪਿੱਛੇ ਨੂੰ ਜਾਂਦਾ ਏ। ਕਹਿੰਦਾ ਐਵੇਂ ਸਾਹ ਚੜ੍ਹੇਗਾ, ਸਾਹ ਚੜ੍ਹਨ ਨਾਲ ਹਵਾ ਦਿਮਾਗ ਨੂੰ ਜਾਵੇਗੀ। ਨੀਂਦ ਆਂਦੀ ਪਈ ਸੀ ਇਹਨੂੰ ਪੜ੍ਹਦੇ ਪੜ੍ਹਦੇ, ਤਾਂ ਕਰਕੇ।
ਬਸ ਹੋ ਗਿਆ ਹੁਣ।
ਸੁਰਮਾ ਪਾ ਲੈ, ਕਦੇ ਭੱਜ ਲੈ, ਐਵੇਂ ਨਹੀਂ ਨੀਂਦ ਜਾਣੀ। ਆਇਆ ਪੜ੍ਹ, ਕੱਲ ਪੇਪਰ ਏ। ਅੰਨ੍ਹੀ ਦਿਆ, ਮਜ਼ਾਕ ਏ। ਆਇਆ, ਆਇਆ, ਭਾਵ ਅੰਸ਼ ਪੜ੍ਹਨੇ ਨੇ। ਭਾਵ ਅੰਸ਼ ਕੀ ਹੁੰਦੇ ਨੇ, ਰੂਪੀਮ ਕੀ ਹੁੰਦਾ ਏ, ਰੂਪ ਵਿਗਿਆਨ ਕੀ ਏ, ਭਾਸ਼ਾ ਕੀ ਏ, ਭਾਸ਼ਾ ਦੀ ਸਭ ਤੋਂ ਛੋਟੀ ਛੋਟੀ ਇਕਾਈ ਧੁਨੀ ਏ, ਵਿਆਕਰਨਿਕ ਇਕਾਈ ਭਾਵ ਅੰਸ਼ ਏ, ਭਾਵ ਅੰਸ਼ ਕੀ ਹੁੰਦੇ ਨੇ, ਵਿਅੰਜਨ ਕੀ, ਵਿਅੰਜਨ ਇਹ ਤਾਂ ਬੇਸਿਕ ਪਤਾ ਹੀ ਏ।
ਉੱਠ ਬੱਲੀ। 3:30 ਹੋ ਗਏ, ਉੱਠ ਪੈ, ਪੇਪਰ ਹੈ। 10 ਮਿੰਟ ਓਨਲੀ, ਠੀਕ ਹੈ?
ਨਹੀਂ, 20, 20।
ਨਾ ਨਾ, 10 ਮਿੰਟ, 3 ਵੱਜ ਕੇ 38 ਮਿੰਟ ਹੋਏ ਨੇ।
15।
48 ਮਿੰਟ ਤੇ ਠਾ ਲੈਣਾ ਤੈਨੂੰ। 15, ਧਾਗਾ ਲਾਈ ਖੜਾ ਹੈ।
ਧਾਗਾ ਨਹੀਂ।
ਉੱਠ।
ਓਕੇ।
ਓਏ, ਸ਼ਾਮ ਹੋ ਗਈ, ਨੇਰਾ ਪੈਣ ਵਾਲਾ, ਚਾਹ ਵੀ ਬਣਾਣੀ ਅਮਨੇ, ਉੱਠ ਏ।
15 ਮਿੰਟ ਹੋ ਗਏ ਯਾਰ।
ਚੱਲ ਚਾਹ ਮੈਂ ਬਣਾਣਾ। ਮਿੱਠਾ ਘੱਟ ਪਾਣਾ because sugar ਮੇਰੀ ਵਧੀ ਏ। ਮਿੱਠਾ ਰੋਕ ਕੇ, ਪੱਤੀ ਠੋਕ ਕੇ। 10:48 ਹੋ ਗਿਆ ਬ੍ਰੋ, ਮਿੱਠਾ ਰੋਕ ਕੇ, ਪੱਤੀ ਠੋਕ ਕੇ ਚਾਹ ਵੀ ਬਣ ਗਈ। ਹੈਲੋ ਬਾਈ, ਬਾਈ ਨੈਟ JRF ਬਾਈ। ਸੁਰਮਚੂ ਆ ਮੁੰਡੇ ਨੇ ਸੁਰਮਾ ਪਾਇਆ ਅੱਜ। ਚਾਹ ਲਈ ਆ, ਅਜੇ ਬਣਦੀ ਪਈ, ਦੁੱਧ ਪਾਣ ਵਾਲਾ।
ਵਲੌਗ ਬੰਦ ਕਰ ਯਾਰ, 24 ਘੰਟੇ ਵਲੌਗ ਬੰਦ ਕਰ।
ਬੰਦ ਕਰੀਏ, ਸਹੀ ਗੱਲ ਯਾਰ, ਹੈ ਨਾ?
ਔਰ ਪੜ੍ਹਨ ਤੇ ਧਿਆਨ ਦਿਓ।
ਪੜ੍ਹਨ ਤੇ ਧਿਆਨ ਦਿਓ। ਲਓ ਜੀ, ਮੇਰੀ ਤਾਂ ਚਾਹ ਹੋ ਗਈ ਰੈਡੀ, ਬਿਨਾ ਮਿੱਠੇ ਵਾਲੀ, ਮਤਲਬ ਮਿੱਠਾ ਬਹੁਤ ਹੀ ਘੱਟ ਪਾਇਆ because sugar level ਥੋੜਾ ਜਿਹਾ ਵਧਾ, you know. ਤੇ ਬਸ ਇਹ ਵਲੌਗ ਵੀ ਇੱਥੇ ਐਂਡ ਕਰਦੇ ਆਂ। ਬਸ ਹੁਣ ਇਹ ਬੁੱਕਸ ਥੋੜਾ ਜਿਹਾ ਪੜ੍ਹਨਾ ਹੈ ਫਿਰ। ਕੀ ਕਹਿੰਦਾ? ਸਬਸਕ੍ਰਾਈਬ ਕਰ ਲਓ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਅੰਦਰ ਨਹਾਣ ਡਿਆ ਮੁੰਡਾ, ਕਹਿੰਦਾ ਸਬਸਕ੍ਰਾਈਬ ਕਰ ਲਓ। ਅੰਦਰ ਨਹਾ ਰਿਹਾ, ਇਹਨੂੰ ਹੁਣ ਸੌਂ ਸੌਂ ਕੇ ਯਾਦ ਆਇਆ ਹੈ। ਇਹ ਗੱਲ ਗਲਤ ਹੈ ਨਾ, ਐਵੇਂ ਪੇਪਰਾਂ ਦੇ ਦਿਨਾਂ ਵਿੱਚ ਇਹ ਬੰਦਾ ਸੌਂਦਾ ਹੈ, this is not fair. ਚਲੋ ਨਹੀਂ, ਥੋੜਾ ਰੈਸਟ ਬਹੁਤ, ਅੱਜ ਵਧੀਆ ਪੜ੍ਹਿਆ, ਸ਼ਡਿਊਲ ਠੀਕ ਠਾਕ ਬਣ ਰਿਹਾ ਹੈ, ਵਧੀਆ ਪੜ੍ਹ ਰਹੇ ਹਾਂ। We proud of us. And ਬਸ ਇਹ ਤੋਂ ਬਾਅਦ ਸ਼ਾਮ ਨੂੰ ਹੁਣ ਥੋੜਾ ਬਹੁਤਾ ਅਸੀਂ ਘੁੰਮਣ ਫਿਰਨ ਸੈਰ ਤੇ ਜਾਵਾਂਗੇ, ਫਿਰ that's it. ਫਿਰ ਨਾਈਟ ਫੁੱਲ ਪੜ੍ਹਨਾ ਹੈ 11-12 ਵਜੇ ਤੱਕ, ਫਿਰ ਉਹਦੇ ਬਾਅਦ ਸੌਂ ਜਾਣਾ। ਸੁਬਹ 9 ਵਜੇ ਪੇਪਰ ਹੋਏਗਾ, ਉਹ ਨੈਕਸਟ ਵਲੌਗ ਹੈਗੇ 9:30 ਵਜੇ ਕੱਲ੍ਹ ਸ਼ੁਰੂ ਕਰਾਂਗੇ। See you in the next vlog. Keep shining, keep rising, keep exploring yourself. Bye bye.